ਹੋਰ ਬਾਈ ਕਿਵੇਂ ਆ, ਠੀਕ ਠਾਕ ਹੋ? ਅੱਜ ਆਪਾਂ ਗੱਲ ਕਰਦੇ ਹਾਂ ਫੁਹਾਰਿਆਂ ਦੀ। ਤੁਹਾਨੂੰ ਪਤਾ ਵੀ ਆਹ ਗਰਮੀ ਦਾ ਤਾਪਮਾਨ ਕਿੰਨਾ ਜ਼ਿਆਦਾ ਵੱਧ ਗਿਆ। ਆਪਾਂ ਆਪ ਤਾਂ ਏਸੀਆਂ 'ਚ ਬੈਠ ਜਾਂਦੇ ਹਾਂ ਤੇ ਪਸ਼ੂਆਂ ਦਾ ਕੋਈ ਨਹੀਂ ਸਾਰ ਲੈਂਦਾ। ਤੇ ਆਪਾਂ ਵੇਖਣਾ ਦਸ ਦਿਨ ਕਿੰਨਾ ਖਰਚਾ ਹੈ ਆਪਣਾ ਕੁੱਲ। ਆਪਣੇ ਦੋ ਸਾਲ ਹੋ ਗਏ ਫੁਹਾਰੇ ਲੱਗਿਆਂ ਨੂੰ। ਇਹ ਵੇਖੋ ਪਸ਼ੂ ਮੌਜ ਨਾਲ ਗਾਲਾ ਪੱਟ ਕੇ ਬੈਠੇ ਆ ਬਈ, ਮੌਜ ਨਾਲ ਇਹ ਸਾਰੇ ਦਿਨ ਇਹ ਬੈਠੇ ਰਹਿੰਦੇ ਆ। ਆਹ ਹੁਣ ਗੇੜੇ ਪੈ ਕੇ ਇਹਨਾਂ ਨੇ ਦੋ ਮਿੰਟਾਂ 'ਚ ਬਹਿ ਜਾਣਾ। ਬਈ ਆਪਣਾ ਕੁੱਲ ਖਰਚਾ ਇਹ ਤੇ ਆਇਆ ਬਾਈ ਸੌ ਰੁਪਈਆ। ਸਾਢੇ ਪੰਜ ਸੌ ਦੀ ਮੋਟਰ ਆਈ ਸੀਗੀ, ਬਾਕੀ ਪੈਪ ਦਾ ਖਰਚਾ ਪੈ ਗਿਆ। ਡਾਇਰੈਕਟ ਆਪਾਂ ਪੈਪ ਕੀਤੀ ਉਹਦੇ ਚੋਂ, ਟੈਂਕੀ ਚੋਂ। ਆਹ ਸੌ ਸੌ ਰੁਪਏ ਦਾ ਇੱਕ ਫੁਹਾਰਾ ਬਈ, ਜੇ ਸ਼ਹਿਰ ਵੱਡੇ ਸ਼ਹਿਰ 'ਚ ਲੈ ਕੇ ਆਵਾਂਗੇ ਅੱਸੀਆਂ ਦਾ ਵੀ ਪੈ ਜਾਂਦਾ ਇਹ। ਬਾਕੀ ਪੈਪ ਦਾ ਖਰਚਾ ਛੇ ਸੱਤ ਫੁਹਾਰੇ ਲੱਗੇ ਆਪਣੇ, ਸੱਤ ਸੌ ਰੁਪਇਆ ਉਹ ਲਾ ਲਓ। ਬਾਕੀ ਪੈਪ ਦਾ ਖਰਚਾ ਹੋ ਗਿਆ ਤੇ ਬਿਜਲੀ ਫਿਟਿੰਗ ਦਾ ਖਰਚਾ ਹੋ ਗਿਆ। ਆਹ ਇੱਕ ਬੋਰਡ ਤੋਂ ਸਿੱਧੀ ਡਾਇਰੈਕਟ, ਕੋਈ ਫਿਲਟਰ ਫੁਲਟਰ ਲਾਉਣ ਦੀ ਏਡੀ ਕੋਈ ਲੋੜ ਨਹੀਂ ਗੀ। ਇੱਕ ਪੱਖਾ ਚੱਲਦਾ, ਪੂਰਾ ਠੰਡਾ ਮੌਸਮ, ਜਿਵੇਂ ਏਸੀ 'ਚ ਬਹਿੰਦੇ ਆਪਾਂ ਉਹ ਹਿਸਾਬ ਹੋ ਜਾਂਦਾ। ਇੱਕ ਵਾਰੀ ਜ਼ਰੂਰ ਟਰਾਈ ਕਰੋ। ਇਹਨਾਂ ਨੇ ਕਿਹੜਾ ਬੋਲ ਕੇ ਦੱਸਣਾ ਵੀ ਗਰਮੀ ਬਾਅਦ 'ਚ ਪਸ਼ੂ ਬਿਮਾਰ ਹੋ ਜਾਂਦਾ, ਆਪਾਂ ਉਦੋਂ ਵੱਧ ਲਾ ਲੈਂਦੇ ਹਾਂ। ਵੇਖੋ ਗਾਂ ਨੇ ਗਾਲਾ ਪੱਟਿਆ, ਮੱਝ ਵੇਖੋ ਬੈਠੀ ਉਧਰ ਪਰਲੇ ਪਾਸੇ, ਉਹ ਘੱਟ ਬਹਿੰਦੀ ਸੀ ਫੁਹਾਰੇ ਥੱਲੇ ਗੱਜ ਗਾਂ, ਉਹ ਥੋੜੀ ਸਾਈਡ ਤੇ ਬੰਨੀ ਆ। ਐਨ ਪੂਰਾ ਬਾਈ ਭੂਰ ਡੈਗਦੀ ਆ ਮੌਜ ਨਾਲ, ਥੱਲੇ ਵੀ ਇੰਨਾ ਚਿੱਕੜ ਨਹੀਂ ਵੱਜਦਾ। ਫਰਸ਼ ਦੇਖ ਲਓ ਨਾਰਮਲ ਆ। ਬਹੁਤ ਵਧੀਆ ਚੀਜ਼ ਆ, ਇੱਕ ਵਾਰੀ ਜ਼ਰੂਰ ਟਰਾਈ ਕਰੋ ਪਸ਼ੂਆਂ ਵਾਸਤੇ, ਕਿਉਂਕਿ ਆਪਾਂ ਡਾਕਟਰ ਇੱਕ ਵਾਰੀ 'ਚ ਹੀ ਦੋ ਹਜ਼ਾਰ ਰੁਪਇਆ ਲੈ ਜਾਂਦਾ ਜੇ ਕੋਈ ਪਸ਼ੂ ਢਿੱਲਾ ਮਿੱਸਾ ਹੋ ਜੇ। ਬਾਕੀ ਗੱਭ ਪਸ਼ੂ ਜਿਹੜਾ ਕੋਈ ਫਲ ਫੁੱਲ ਸੱਟ ਜਾਂਦੇ ਆ ਗਰਮੀਆਂ 'ਚ, ਬਹੁਤ ਕੁਝ ਹੋ ਜਾਂਦਾ। ਇੱਕ ਵਾਰੀ ਖਰਚਾ ਕੀਤਾ ਹੋਵੇ ਬਈ ਰਾਸ ਆ ਜਾਂਦਾ। ਇਹ ਉਮਰ ਭਰ ਦੀ ਚੀਜ਼ ਆ। ਆਪਾਂ ਨੂੰ ਦੋ ਸਾਲ ਹੋ ਗਏ ਲੱਗਿਆਂ ਨੂੰ, ਪੂਰੇ ਐਨ ਆਨੰਦ ਨਾਲ ਬਹਿੰਦੇ ਪਸ਼ੂ। ਆਪਾਂ ਇਸ ਵਾਰ ਹੋਰ ਫੁਹਾਰੇ ਵਧਾ ਦੇਣੇ ਗਾਂਹ ਨੂੰ ਪਰਲੇ ਪਾਸੇ ਨੂੰ, ਕਿਉਂਕਿ ਆਪਣੇ ਦੋ ਤਿੰਨ ਪਸ਼ੂ ਵੱਧ ਗਏ ਅੱਗੇ ਨਾਲੋਂ। ਤੇ ਨਜ਼ਾਰਾ ਬਈ ਇੱਕ ਪੱਖੇ ਥੱਲੇ ਐਨ ਟੌਰ ਨਾਲ ਬੈਠੇ ਆ, ਨਾ ਕਿ ਕੂਲਰ ਦੀ ਲੋੜ, ਕਾਸੇ ਦੀ ਲੋੜ ਨਹੀਂ, ਟੌਰ ਨਾਲ ਟਿਕਾ ਕੇ ਬੈਠੇ ਜੀ। ਧੰਨਵਾਦ। ਹੋਰ ਜਾਣਕਾਰੀ ਲਈ, ਵਧੇਰੇ ਜਾਣਕਾਰੀ ਲਈ ਆਪਾਂ ਨੂੰ ਫੋਲੋ ਕਰ ਲਿਓ AULAKH VLOG ਨੂੰ। ਸਤਿ ਸ਼੍ਰੀ ਅਕਾਲ ਜੀ।